ਉੱਦਾਂ Crime ਚੈਨਲਸ ਤੇ ਕੋਈ ਸੁੱਖ ਦੀ ਖਬਰ ਜਾਂ ਕਹਾਣੀ ਤਾਂ ਕਦੇ ਹੁੰਦੀ ਨਹੀਂ। ਅੱਜ ਮੈਂ ਸ਼ੁਰੂਆਤ 'ਚ ਹੀ ਪਰ ਤੁਹਾਡਾ ਸ਼ੁਕਰੀਆ ਕਰਨਾ ਚਾਹੂੰਗੀ। ਅੱਜ 20,000 ਸਬਸਕ੍ਰਾਈਬਰਸ ਪੂਰੇ ਹੋਏ ਨੇ। ਹਾਲਾਂਕਿ ਲੋਕਾਂ ਦੇ ਕਿੰਨੇ ਕਿੰਨੇ ਮਿਲੀਅਨ ਸਬਸਕ੍ਰਾਈਬਰਸ ਹੁੰਦੇ ਨੇ, 20,000 ਉਹਨਾਂ ਸਾਹਮਣੇ ਕੁਝ ਵੀ ਨਹੀਂ, ਪਰ ਵਾਹਿਗੁਰੂ ਦਾ ਸ਼ੁਕਰ ਹੈ ਕਿ ਮੈਂ ਇਸ ਕਾਬਿਲ ਵੀ ਹਾਂ। ਪੂਰੀ ਜ਼ਿੰਦਗੀ ਨਿਊਜ਼ ਚੈਨਲਸ 'ਚ ਨੌਕਰੀਆਂ ਕੀਤੀਆਂ, ਕੰਮ ਕੀਤਾ, ਸੋਚਿਆ ਨਹੀਂ ਸੀ ਕਿ ਖੁਦ ਦਾ ਕੁਝ ਕਰੂੰਗੀ, ਪਰ ਕੀਤਾ ਤਾਂ ਤੁਸੀਂ ਸਪੋਰਟ ਕੀਤਾ, ਉਹ ਵੀ ਬੜੀ ਸੋਹਣੀ ਤਰ੍ਹਾਂ। ਤੁਹਾਡੇ ਸਭ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਕਰਦੀ ਹਾਂ, ਤੁਹਾਡੀ ਸਿਹਤਯਾਬੀ ਲਈ ਅਰਦਾਸ ਕਰਦੀ ਹਾਂ। ਹੁਣ ਗੱਲ ਕਰਦੇ ਹਾਂ ਅੱਜ ਦੀ ਸੱਚੀ story ਦੀ, ਜੋ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਉਹ ਗੋਰਾ ਮੁੰਡਾ ਉਸ Punjabi ਸਿੱਖ ਕੁੜੀ ਨੂੰ ਬੜਾ ਪਿਆਰ ਕਰਦਾ ਸੀ। ਕਿਸੇ ਵੀ ਰਿਸ਼ਤੇ 'ਚ ਜਿੱਦਾਂ ਦਾ ਮੁੰਡਾ ਚਾਹੁੰਦੀ ਹੁੰਦੀ ਆ ਕੁੜੀ, ਜੋ ਉਦਾਂ ਦਾ ਹੀ ਸੀ। ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕਿ ਮੁੰਡਾ ਹੀਰਾ ਹੈ ਹੀਰਾ, ਜੋ ਉਦਾਂ ਦਾ ਹੀ ਹੁੰਦਾ। ਜੋ ਤੇ Punjabi ਕੁੜੀ ਅਨੂ ਸਿੰਘ ਦੀ ਪਹਿਲੀ ਮੁਲਾਕਾਤ ਹੀ ਬੜੀ ਹਸੀਨ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। 1995 ਦੀ ਗੱਲ ਹੈ, ਜੋ ਸਿੰਘ Australia ਦੇ ਨਿਊ ਕਾਸਲ ਕਲੱਬ 'ਚ ਜਾਂਦਾ ਹੈ। ਉਸ ਦੇ ਨਾਲ ਉਸ ਦੇ ਯਾਰ ਦੋਸਤ ਹੁੰਦੇ ਨੇ। ਜਿੱਦਾਂ ਹੀ ਉਹ ਕਲੱਬ 'ਚ ਐਂਟਰ ਕਰਦਾ ਹੈ, ਉਸ ਦੀ ਨਜ਼ਰ ਇੱਕ ਕੁੜੀ ਤੇ ਪੈਂਦੀ ਹੈ। ਉਹ ਬਹੁਤ ਸੋਹਣੀ ਲੱਗਦੀ ਹੈ ਇਸ ਨੂੰ, ਇੰਨੀ ਸੋਹਣੀ ਕਿ ਜੋ ਦੀਆਂ ਅੱਖਾਂ ਹਟਦੀਆਂ ਹੀ ਨਹੀਂ ਉਸ ਤੋਂ। ਹੁਣ ਜਦੋਂ ਤੁਹਾਡੇ ਵੱਲ ਕੋਈ ਇਸ ਤਰ੍ਹਾਂ ਇੱਕ ਟੱਕ ਲਗਾ ਕੇ ਦੇਖਦਾ ਹੋਏ ਤਾਂ ਤੁਹਾਨੂੰ ਸਮਝ ਆ ਜਾਂਦੀ ਹੈ ਕਿ ਕੋਈ ਨਜ਼ਰ ਤੁਹਾਡੇ ਵੱਲ ਝਾਕ ਰਹੀ ਹੈ। ਉਹ ਕੁੜੀ ਉਹ ਵੀ ਉਸ ਵੱਲ ਦੇਖਦੀ ਹੈ। ਕੁਝ ਮਿੰਟਾਂ ਲਈ ਦੋਵੇਂ ਇੱਕ ਦੂਜੇ ਵੱਲ ਦੇਖਦੇ ਰਹਿੰਦੇ ਨੇ। ਫਿਰ ਜੋ ਨੂੰ ਲੱਗਦਾ ਹੈ ਕਿ ਹੁਣ ਵਕਤ ਜ਼ਾਇਆ ਨਹੀਂ ਕਰਨਾ ਚਾਹੀਦਾ। ਉਹ ਪਹੁੰਚ ਜਾਂਦਾ ਹੈ ਉਸ ਕੁੜੀ ਕੋਲ। ਉਹ ਦੋਵੇਂ ਗੱਲਾਂ ਕਰਦੇ ਨੇ। ਜੋ ਉਸ ਤੋਂ ਉਸ ਦਾ ਨਾਮ ਪੁੱਛਦਾ ਹੈ, ਉਹ ਦੱਸਦੀ ਹੈ ਅਨੂ ਸਿੰਘ। ਦੋਵਾਂ 'ਚ ਇੱਕ ਵਧੀਆ ਕਨਵਰਸੇਸ਼ਨ ਹੁੰਦੀ ਹੈ ਤੇ ਇਸ ਗੱਲਬਾਤ ਦੇ ਬਾਅਦ ਜੋ ਦੀ ਅਟਰੈਕਸ਼ਨ ਅਨੂ ਵੱਲ ਵੱਧ ਜਾਂਦੀ ਹੈ। ਜੋ ਨੂੰ ਪਤਾ ਲੱਗਦਾ ਹੈ ਕਿ ਅਨੂ Australia ਦੇ ਕੈਨਬਰਾ ਵਿੱਚ ਰਹਿੰਦੀ ਹੁੰਦੀ ਆ। ਥੋੜਾ ਲੌਂਗ ਡਿਸਟੈਂਸ ਤਾਂ ਹੁੰਦਾ ਹੈ, ਪਰ ਇਹ ਅਟਰੈਕਸ਼ਨ ਘੱਟ ਨਹੀਂ ਹੁੰਦੀ। ਇਹਨਾਂ ਦੋਵਾਂ ਦੀ ਗੱਲਬਾਤ 'ਚ ਜੋ ਨੂੰ ਪਤਾ ਲੱਗਦਾ ਹੈ ਕਿ ਅਨੂ ਦਾ ਆਲਰੇਡੀ ਇੱਕ ਬॉयਫ੍ਰੈਂਡ ਹੈ ਤੇ ਉਹ ਉਸ ਨੂੰ 93 ਤੋਂ ਡੇਟ ਕਰ ਰਹੀ ਹੈ। ਇਹ ਜਾਣ ਕੇ ਜੋ ਅਪਸੈਟ ਤਾਂ ਹੋ ਜਾਂਦਾ ਹੈ, ਪਰ ਗੱਲਬਾਤ ਫੇਰ ਵੀ ਦੋਵਾਂ ਦੀ ਜਾਰੀ ਰਹਿੰਦੀ ਹੈ। ਹੁਣ ਸ਼ਾਇਦ ਅਨੂ ਵੀ ਜੋ ਨੂੰ ਲਾਈਕ ਕਰਨ ਲੱਗਦੀ ਹੁੰਦੀ ਹੈ ਤੇ ਸ਼ਾਇਦ ਇਹੀ ਕਾਰਨ ਹੁੰਦਾ ਹੈ ਕਿ ਉਸ ਰਾਤ ਕਲੱਬ ਤੋਂ ਬਾਅਦ ਉਹ ਆਪਣੀ ਨੈਕਸਟ ਮੀਟਿੰਗ ਪਲਾਨ ਕਰਦੇ ਨੇ ਤੇ ਮਿਲਦੇ ਵੀ ਨੇ। ਦੂਜੇ ਪਾਸੇ ਅਨੂ ਦਾ ਬॉयਫ੍ਰੈਂਡ ਸਾਈਮਨ ਨਾਲ ਰਿਲੇਸ਼ਨ ਹੁਣ ਸਹੀ ਨਹੀਂ ਚੱਲ ਰਿਹਾ ਹੁੰਦਾ। ਲੜਾਈ ਝਗੜੇ, ਮਿਸਅੰਡਰਸਟੈਂਡਿੰਗਸ ਅਕਸਰ ਦੀ ਗੱਲ ਹੁੰਦੀ ਹੈ। ਉਤੋਂ ਸਾਈਮਨ ਨੂੰ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਅਨੂ ਜੋ ਨਾਂ ਦੇ ਮੁੰਡੇ ਨਾਲ ਗੱਲ ਕਰਦੀ ਹੈ ਤੇ ਮਿਲਦੀ ਵੀ ਹੈ। ਬਸ ਸਾਈਮਨ ਅਨੂ ਨੂੰ ਧੋਖੇਬਾਜ਼ ਕਰਾਰ ਦੇ ਦਿੰਦਾ ਹੈ ਤੇ ਉਸ ਨਾਲ ਆਪਣਾ ਰਿਸ਼ਤਾ ਖਤਮ ਕਰ ਲੈਂਦਾ ਹੈ। ਪਰ ਇਸ ਨਾਲ ਅਨੂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਉਸ ਕੋਲ ਜੋ ਹੁੰਦਾ ਹੈ ਤੇ ਉਹ ਜੋ ਲਈ ਫੀਲ ਵੀ ਕਰਨ ਲੱਗ ਪਈ ਹੁੰਦੀ ਹੈ।
ਜੋ ਤੇ ਅਨੂ ਦਾ ਰਿਸ਼ਤਾ ਬੜਾ ਮੈਜੀਕਲ ਹੁੰਦਾ ਉਸ ਵਕਤ, ਦੋਵੇਂ ਬੜੇ ਖੁਸ਼ ਹੁੰਦੇ ਨੇ, ਪਰ ਰਿਸ਼ਤਾ ਇਹਨਾਂ ਦਾ ਲੌਂਗ ਡਿਸਟੈਂਸ ਹੀ ਹੁੰਦਾ ਹੈ ਕਿਉਂਕਿ ਅਨੂ ਕੈਨਬਰਾ ਵਿੱਚ ਰਹਿੰਦੀ ਹੁੰਦੀ ਆ ਤੇ ਜੋ ਸਿੰਕਵੇ ਨਿਊਕਾਸਲ 'ਚ। ਜੋ ਦੀ ਫੈਮਿਲੀ ਇੱਕ ਛੋਟੀ ਜਿਹੀ ਹੈਪੀ ਫੈਮਿਲੀ ਹੁੰਦੀ ਹੈ ਜਿਸ 'ਚ ਉਹ, ਉਸ ਦਾ ਨਿੱਕਾ ਭਰਾ ਤੇ ਮਾਪੇ ਹੁੰਦੇ ਨੇ। ਬੜਾ ਹੀ ਸੋਹਣਾ ਪਰਿਵਾਰ ਹੁੰਦਾ ਹੈ ਜੋ ਦਾ, ਇੱਕ ਦੂਜੇ ਨੂੰ ਸਮਝਣ ਵਾਲਾ ਤੇ ਪਿਆਰ ਕਰਨ ਵਾਲਾ। ਜੋ ਨੂੰ ਪਰਵਰਿਸ਼ ਏਡੀ ਵਧੀਆ ਮਿਲੀ ਹੁੰਦੀ ਆ ਕਿ ਉਹ ਵੀ ਬੜਾ ਨੇਕ ਮੁੰਡਾ ਹੁੰਦਾ ਹੈ। ਉਹ ਪੜ੍ਹਾਈ 'ਚ ਵੀ ਤੇਜ਼ ਹੁੰਦਾ ਹੈ ਤੇ ਸਪੋਰਟਸ 'ਚ ਵੀ। 94 ਤੱਕ ਉਸ ਨੂੰ ਸਿਵਲ ਇੰਜੀਨੀਅਰਿੰਗ ਦੀ ਡਿਗਰੀ ਵੀ ਮਿਲ ਜਾਂਦੀ ਹੈ ਤੇ ਪੜ੍ਹਾਈ ਖਤਮ ਕਰਨ ਤੋਂ ਬਾਅਦ ਉਹ 2 ਮਹੀਨੇ ਟਰੈਵਲ ਕਰਕੇ ਆਉਂਦਾ ਹੈ। ਵਾਪਸ ਆਉਂਦਿਆਂ ਹੀ ਉਸ ਦੀ ਬੜੀ ਚੰਗੀ ਜੌਬ ਲੱਗ ਜਾਂਦੀ ਹੈ ਜਿਸ 'ਚ ਸੈਲਰੀ ਵੀ ਕਾਫੀ ਹੁੰਦੀ ਹੈ। ਸੋ 24 ਸਾਲ ਦੀ ਉਮਰ 'ਚ ਆਪਾਂ ਜੋ ਸਿੰਕਵੇ ਨੂੰ ਇੱਕ ਕਾਮਯਾਬ ਮੁੰਡਾ ਕਹਿ ਸਕਦੇ ਹਾਂ। ਸਭ ਵਧੀਆ ਚੱਲ ਰਿਹਾ ਹੁੰਦਾ ਹੈ, ਸਭ ਕੁਝ ਤਾਂ ਹੁੰਦਾ ਉਸ ਕੋਲ, ਇੱਕ ਸੋਹਣਾ ਪਰਿਵਾਰ, ਰਹਿਣ ਲਈ ਚੰਗਾ ਘਰ, ਇੱਕ ਆਈਡੀਅਲ ਜੌਬ, ਹੋਰ ਕੀ ਚਾਹੀਦਾ ਹੁੰਦਾ। ਅਨੂ ਦੀ ਬੈਕਗ੍ਰਾਉਂਡ ਤੇ ਵੀ ਥੋੜੀ ਨਜ਼ਰ ਮਾਰ ਲੈਂਦੇ ਹਾਂ। ਅਨੂ ਪੈਦਾ ਹੁੰਦੀ ਹੈ 3 ਸਤੰਬਰ 1972 ਚ Punjab 'ਚ। ਉਸਦੇ ਦੋਨੋਂ ਪੇਰੈਂਟਸ ਡਾਕਟਰ ਹੁੰਦੇ ਨੇ, ਪ੍ਰਦੁਮਨ ਪੈਡੀ ਤੇ ਸੁਰਿੰਦਰ ਸਿੰਘ। ਇਹ 73 ਚ Australia ਮੂਵ ਹੋ ਜਾਂਦੇ ਨੇ। ਅਨੂ ਉਸ ਵਕਤ ਬੱਚੀ ਹੀ ਹੁੰਦੀ ਹੈ, ਯਾਨੀ Australia 'ਚ ਹੀ ਉਹ ਵੱਡੀ ਹੁੰਦੀ ਹੈ ਤੇ ਪੜ੍ਹਾਈ 'ਚ ਵੀ ਜੋ ਵਾਂਗ ਹੁਸ਼ਿਆਰ। ਉਹ ਲਾਅ ਪੜ੍ਹਦੀ ਹੁੰਦੀ ਹੈ। 1993 'ਚ ਜੋ ਨੂੰ ਪਤਾ ਲੱਗਦਾ ਹੈ ਕਿ ਅਨੂ ਉਸ ਤੋਂ ਪ੍ਰੈਗਨੈਂਟ ਹੋ ਗਈ ਹੈ ਤੇ ਉਸਨੇ ਅਬੋਰਸ਼ਨ ਵੀ ਕਰਾ ਲਿਆ ਹੈ। ਉਹ ਅਬੋਰਸ਼ਨ ਤੋਂ ਬਾਅਦ ਕਾਫੀ ਪਰੇਸ਼ਾਨ ਹੁੰਦੀ ਹੈ, ਸਟ੍ਰੈਸ 'ਚ ਚਲੀ ਜਾਂਦੀ ਹੈ, ਇੰਨਾ ਜ਼ਿਆਦਾ ਕਿ ਉਹ ਡਰੱਗਸ ਲੈਣ ਲੱਗਦੀ ਹੈ। ਅਨੂ ਜਦੋਂ ਸਾਈਮਨ ਨੂੰ ਡੇਟ ਕਰਦੀ ਹੁੰਦੀ ਹੈ ਤਾਂ ਉਦੋਂ ਵੀ ਉਹ ਡਰੱਗਸ ਲੈਂਦੀ ਹੈ, ਪਰ ਜੋ ਨੂੰ ਮਿਲਣ ਤੋਂ ਬਾਅਦ ਉਹ ਇਹ ਸਭ ਬੰਦ ਕਰ ਦਿੰਦੀ ਹੈ। ਪਰ ਹੁਣ ਫੇਰ ਇਸ ਦੀ ਐਡਿਕਸ਼ਨ ਸਟਾਰਟ ਹੋ ਜਾਂਦੀ ਹੈ। ਜੋ ਨੂੰ ਲੱਗਦਾ ਹੈ ਕਿ ਅਨੂ ਸਟ੍ਰੈਸ 'ਚ ਹੈ, ਪਰ ਉਸ ਦਾ ਪਿਆਰ ਉਸ ਨੂੰ ਠੀਕ ਕਰ ਦੇਗਾ। ਜੋ ਨੂੰ ਭਰੋਸਾ ਹੁੰਦਾ ਹੈ ਕਿ ਉਸ ਦੀ ਜਿੰਨੀ ਅਟੈਚਮੈਂਟ ਹੈ ਅਨੂ ਨਾਲ, ਅਨੂ ਇਹ ਸਭ ਆਪ ਹੀ ਛੱਡ ਦੇਗੀ। ਜੋ ਅਨੂ ਦੇ ਪਿਆਰ 'ਚ ਇੰਨਾ ਪਾਗਲ ਹੁੰਦਾ ਹੈ ਕਿ ਹਰ ਵੀਕਐਂਡ 5 ਘੰਟੇ ਟਰੈਵਲ ਕਰਕੇ ਕੈਨਬਰਾ ਅਨੂ ਨੂੰ ਮਿਲਣ ਜਾਂਦਾ ਹੈ। ਜੋ ਦੇ ਪੇਰੈਂਟਸ ਨੂੰ ਆਈਡੀਆ ਨਹੀਂ ਹੁੰਦਾ ਕਿ ਉਹ ਡੇਟ ਕਰ ਰਿਹਾ ਹੈ ਕਿਸੇ ਨੂੰ, ਪਰ ਉਸ ਦਾ ਹਰ ਵੀਕਐਂਡ ਚਲੇ ਜਾਣਾ ਉਹਨਾਂ ਨੂੰ ਇਹ ਪਤਾ ਲਗਵਾ ਦਿੰਦਾ ਹੈ ਕਿ ਉਹ ਅਨੂ ਨੂੰ ਡੇਟ ਕਰ ਰਿਹਾ ਹੈ। ਹਾਲਾਂਕਿ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਦਾ ਮੁੰਡਾ ਕਿੰਨਾ ਸੀਰੀਅਸ ਹੋਇਆ ਪਿਆ ਹੈ ਉਸ ਕੁੜੀ ਲਈ ਤੇ ਉਹ ਉਸ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ। ਰਿਲੇਸ਼ਨ ਇਦਾਂ ਦਾ ਹੋ ਜਾਂਦਾ ਹੈ ਜੋ ਤੇ ਅਨੂ ਦਾ ਕਿ ਦੋਵੇਂ ਕੈਨਬਰਾ 'ਚ ਇੱਕ ਜੁਆਇੰਟ ਬੈਂਕ ਅਕਾਊਂਟ ਵੀ ਖੋਲ੍ਹ ਲੈਂਦੇ ਨੇ ਤਾਂ ਕਿ ਪੈਸੇ ਇਕੱਠੇ ਕਰਕੇ ਇੱਕ ਵਧੀਆ ਵੈਡਿੰਗ ਕਰ ਸਕਣ। ਪਰ ਇਸ ਦਰਮਿਆਨ ਇੱਕ ਗੱਲ ਹੁੰਦੀ ਹੈ, ਜੋ ਉਦਾਂ ਬੜਾ ਖੁਸ਼ ਰਹਿਣ ਵਾਲਾ, ਨਵੇਂ ਦੋਸਤ ਬਣਾਉਣ ਵਾਲਾ, ਜਮਾਂ ਐਕਸਟਰੋਵਰਟ ਮੁੰਡਾ ਹੁੰਦਾ ਹੈ, ਪਰ ਹੁਣ ਉਹ ਮੁਰਝਾਇਆ ਜਿਹਾ ਰਹਿੰਦਾ ਹੈ। ਉਸਦੇ ਚਿਹਰੇ ਤੋਂ ਹੀ ਰੌਣਕ ਚਲੀ ਜਾਂਦੀ ਹੈ। ਇਹ ਚੀਜ਼ ਉਸਦੇ ਪੇਰੈਂਟਸ ਵੀ ਨੋਟ ਕਰਦੇ ਨੇ ਕਿ ਉਹਨਾਂ ਦੇ ਮੁੰਡੇ ਦਾ ਹਾਸਾ ਕਿਤੇ ਗਵਾਚ ਗਿਆ।
ਇਸੇ ਕਰਕੇ ਜੋ ਦੇ ਘਰਦਿਆਂ ਨੂੰ ਅਨੂ ਪਸੰਦ ਨਹੀਂ ਹੁੰਦੀ। ਜਦੋਂ ਵੀ ਜੋ ਆਪਣੀ ਫੈਮਿਲੀ ਨਾਲ ਹੁੰਦਾ ਹੈ ਤਾਂ ਅਨੂ ਉਸ ਨੂੰ ਆਪਣੇ ਫਾਦਰ ਨਾਲ ਠੀਕ ਤਰ੍ਹਾਂ ਗੱਲ ਨਹੀਂ ਕਰਨ ਦਿੰਦੀ ਹੁੰਦੀ। ਅਨੂ ਨੂੰ ਜਿਵੇਂ ਪਸੰਦ ਨਹੀਂ ਹੁੰਦਾ ਜੋ ਦਾ ਉਸਦੀ ਫੈਮਿਲੀ ਨਾਲ ਕੁਆਲਿਟੀ ਟਾਈਮ ਸਪੈਂਡ ਕਰਨਾ। ਜੋ ਦੇ ਘਰ ਜਦੋਂ ਉਸਦਾ ਛੋਟਾ ਭਰਾ, ਮਾਪੇ ਸਾਰੇ ਹੁੰਦੇ ਨੇ ਤਾਂ ਉਹ ਅਕਸਰ ਸਾਰੇ ਇਕੱਠੇ 6:30 ਡਿਨਰ ਕਰਦੇ ਨੇ, ਪਰ ਉਦੋਂ ਹੀ ਅਨੂ ਜੋ ਨੂੰ ਬੁਲਾ ਲੈਂਦੀ ਤਾਂ ਕਿ ਉਹ ਆਪਣੀ ਫੈਮਿਲੀ ਨਾਲ ਡਿਨਰ ਨਾ ਕਰ ਪਾਏ। ਇਹ ਗੱਲਾਂ ਜੋ ਦੇ ਪੇਰੈਂਟਸ ਦੱਸਦੇ ਨੇ। ਜੋ ਦੀ ਮਾਂ ਕਹਿ ਦਿੰਦੀ ਹੈ ਜੋ ਨੂੰ ਕਿ ਅਨੂ ਨੂੰ ਕਹਿ ਕਿ ਸਾਡੇ ਡਿਨਰ ਟਾਈਮ ਤੇ, ਫੈਮਿਲੀ ਟਾਈਮ ਤੇ ਫੋਨ ਨਾ ਕਰਿਆ ਕਰੇ, ਅੱਗੇ ਪਿੱਛੇ ਜਦੋਂ ਮਰਜ਼ੀ ਕਰੇ। ਜੋ ਮਾਂ ਦਾ ਸੁਨੇਹਾ ਅਨੂ ਨੂੰ ਜਾ ਕੇ ਦੇ ਦਿੰਦਾ ਹੈ, ਪਰ ਅਨੂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਸਤੰਬਰ 1996 ਚ ਜੋ ਆਪਣੇ ਘਰਦਿਆਂ ਨੂੰ ਇੱਕ ਹੋਰ ਸ਼ੌਕ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਅਨੂ ਕੋਲ ਕੈਨਬਰਾ ਮੂਵ ਹੋ ਰਿਹਾ। ਜੋ ਇਸ ਕਰਕੇ ਕੈਨਬਰਾ ਮੂਵ ਹੁੰਦਾ ਹੈ ਕਿਉਂਕਿ ਅਨੂ ਉਹਨੂੰ ਕਈ ਵਾਰ ਕਹਿ ਚੁੱਕੀ ਹੁੰਦੀ ਆ ਕਿ ਉਹ ਮੈਂਟਲੀ ਸਹੀ ਫੀਲ ਨਹੀਂ ਕਰ ਰਹੀ, ਉਸ ਨੂੰ ਲੋੜ ਹੈ ਉਹਦੀ ਤੇ ਉਹਦੀ ਜ਼ਿੰਮੇਵਾਰੀ ਬਣਦੀ ਹੈ ਅਨੂ ਨੂੰ ਉਸ ਨੂੰ ਇਸ ਕੰਡੀਸ਼ਨ 'ਚ ਸਾਂਭੇ। ਹੁਣ ਦੋਵੇਂ ਇਕੱਠੇ ਰਹਿ ਰਹੇ ਹੁੰਦੇ ਆ। ਇੱਕ ਦਿਨ ਅਨੂ ਜੋ ਨੂੰ ਕਹਿੰਦੀ ਹੈ ਕਿ ਮੈਂ ਪਤਲੀ ਹੋਣਾ, ਮੇਰਾ weight ਬੜਾ ਵੱਧ ਗਿਆ ਤੇ ਮੈਂ ਨਾਰਮਲ ਪਤਲੀ ਨਹੀਂ ਹੋਣਾ, ਮੈਂ ਉਦਾਂ ਪਤਲੀ ਹੋਣਾ ਜਿਵੇਂ ਟੀਵੀ 'ਚ ਉਹ ਮਾਡਲਸ ਹੁੰਦੇ ਨੇ। ਜੋ ਉਹਨੂੰ ਕਹਿੰਦਾ ਹੈ ਕਿ ਇਹ ਤਾਂ ਕੋਈ ਦਵਾਈਆਂ ਜਾਂ ਸਟੀਰੋਇਡਸ ਲੈ ਕੇ ਸ਼ਾਇਦ ਇਦਾਂ ਦੀ ਬਾਡੀ ਮੇਨਟੇਨ ਕਰਦੀਆਂ ਨੇ, ਇਹ ਐਵੇਂ ਥੋੜੀ ਹੁੰਦੀ ਹੈ। ਉਹ ਇਹ ਗੱਲ ਅਨੂ ਨੂੰ ਸਮਝਾਉਣ ਲਈ ਕਹਿੰਦਾ ਹੈ, ਪਰ ਅਨੂ ਸੀਰੀਅਸ ਹੋ ਜਾਂਦੀ ਹੈ ਤੇ ਰਿਸਰਚ ਕਰਦੀ ਹੈ ਕਿ ਕਿਸ ਸਟੀਰੋਇਡ ਜਾਂ ਕਿਸ ਚੀਜ਼ ਨਾਲ ਮੈਂ ਜ਼ੀਰੋ ਫਿਗਰ ਹਾਂ। ਉਸ ਨੂੰ ਰਿਸਰਚ ਦੌਰਾਨ ਇੱਕ ਸਿਰਪ ਮਿਲਦਾ ਹੈ ਜੋ ਇਹ ਦਾਅਵਾ ਕਰਦਾ ਹੈ ਕਿ ਇਸ ਨੂੰ ਪੀ ਕੇ ਤੁਸੀਂ ਪਤਲੇ ਹੋ ਜਾਓਗੇ। ਅਨੂ ਉਹ ਸਿਰਪ ਲੈ ਕੇ ਆਉਂਦੀ ਹੈ ਤੇ ਕੰਜ਼ਿਊਮ ਕਰਨਾ ਸ਼ੁਰੂ ਕਰ ਦਿੰਦੀ ਹੈ। ਇਸ ਸਿਰਪ ਦਾ ਅਸਰ ਅਨੂ ਦੀ ਬਾਡੀ ਤੇ ਨਜ਼ਰ ਆਉਂਦਾ ਹੈ, ਪਰ ਉਹ ਨੈਗੇਟਿਵ ਹੁੰਦਾ ਹੈ। ਉਸ ਦਾ ਇੱਕੋ ਦਮ ਬਹੁਤ weight ਚਲਾ ਜਾਂਦਾ ਹੈ। ਉਹ ਵੀਕ ਫੀਲ ਕਰਦੀ ਹੈ ਤੇ ਨਾਲ ਹੀ ਉਹਨੂੰ ਲੱਗਦਾ ਹੈ ਕਿ ਉਹਨੂੰ ਏਡਜ਼ ਵੀ ਹੋ ਗਈ ਹੈ। ਉਹ ਆਪਣੀ ਸਹੇਲੀ ਮਾਧਵੀ ਰਾਓ ਨੂੰ ਦੱਸਦੀ ਹੈ ਕਿ ਮੈਨੂੰ ਏਡਜ਼ ਹੈ ਤੇ ਇਹ ਕਿੱਦਾਂ ਪੋਸੀਬਲ ਹੈ ਕਿ ਮੈਨੂੰ ਏਡਜ਼ ਹੈ ਤੇ ਮੇਰੇ ਬॉयਫ੍ਰੈਂਡ ਜੋ ਨੂੰ ਨਹੀਂ। ਉਹ ਜੋ ਦੇ Tooth Brush ਤੇ ਆਪਣਾ ਥੋੜਾ ਬਲੱਡ ਲਗਾ ਦਿੰਦੀ ਹੈ ਤਾਂ ਕਿ ਉਹਨੂੰ ਵੀ ਏਡਜ਼ ਹੋ ਜਾਏ, ਪਰ ਫਿਰ ਡਾਕਟਰ ਤੋਂ ਚੈੱਕ ਕਰਾਉਣ ਤੇ ਪਤਾ ਲੱਗਦਾ ਹੈ ਕਿ ਅਨੂ ਨੂੰ ਏਡਜ਼ ਹੈ ਹੀ ਨਹੀਂ, ਇਹ ਬਸ ਉਸ ਦੀ ਇਮੇਜਿਨੇਸ਼ਨ ਹੁੰਦੀ ਹੈ। ਹੁਣ ਅਨੂ ਦੇ ਪੇਰੈਂਟਸ ਡਾਕਟਰ ਹੁੰਦੇ ਨੇ, ਉਹ ਦੇਖਦੇ ਨੇ ਕਿ ਅਨੂ ਦੀ ਹਾਲਤ ਤਾਂ ਬਹੁਤ ਖਰਾਬ ਲੱਗ ਰਹੀ ਹੈ, ਇਸ ਦਾ ਤਾਂ ਚਿਹਰਾ ਮੋਹਰਾ ਹੀ ਨਹੀਂ ਰਹਿ ਗਿਆ। ਉਹ ਕਹਿੰਦੇ ਨੇ ਕਿ ਤੂੰ ਠੀਕ ਤਰ੍ਹਾਂ ਚੈੱਕਅਪ ਕਰਾ, ਪਰ ਅਨੂ ਮਨਾ ਕਰ ਦਿੰਦੀ ਹੈ। ਹੁਣ ਜੋ ਦਾ ਤੇ ਅਨੂ ਦਾ ਵੀ ਰਿਸ਼ਤਾ ਵਿਗੜਨ ਲੱਗਦਾ ਹੈ ਕਿਉਂਕਿ ਅਨੂ ਆਪਣੀ ਹੈਲਥ ਦਾ ਜ਼ਿੰਮੇਵਾਰ ਜੋ ਨੂੰ ਠਹਿਰਾਉਂਦੀ ਹੈ ਕਿ ਉਹਨੇ ਮੈਡੀਕੇਸ਼ਨ ਦੀ ਗੱਲ ਕੀਤੀ ਸੀ ਭਾਰ ਘਟਾਉਣ ਲਈ, ਇਸ ਲਈ ਮੈਂ ਉਹ ਸਿਰਪ ਲਿਆ। ਅਨੂ ਦੇ ਦਿਮਾਗ 'ਚ ਪਤਾ ਨਹੀਂ ਕੀ ਆਉਂਦਾ ਹੈ, ਉਹ ਆਪਣੇ ਕੱਪੜੇ ਸੇਲ ਕਰਨਾ ਸ਼ੁਰੂ ਕਰ ਦਿੰਦੀ ਹੈ। ਇਹ ਬਿਹੇਵੀਅਰ ਵੇਖ ਕੇ ਉਸਦੇ ਪੇਰੈਂਟਸ ਹੋਰ ਪਰੇਸ਼ਾਨ ਹੋ ਜਾਂਦੇ ਨੇ। ਉਹ ਡਾਕਟਰਸ ਨੂੰ ਇਸ ਦੇ ਮੈਂਟਲ ਟੈਸਟ ਲਈ ਕਹਿੰਦੇ ਨੇ, ਪਰ then Anu ਦੀ ਪਰਮਿਸ਼ਨ ਤੋਂ ਬਿਨਾਂ ਉਹ ਮੁਮਕਿਨ ਨਹੀਂ ਹੁੰਦਾ।
ਪਤਾ ਬਾਅਦ ਚ ਲੱਗਦਾ ਹੈ ਕਿ ਅਨੂ ਆਪਣੇ ਕੱਪੜੇ ਇਸ ਲਈ ਵੇਚ ਰਹੀ ਹੁੰਦੀ ਹੈ ਕਿਉਂਕਿ ਉਹ ਖੁਦ ਨੂੰ ਖਤਮ ਕਰਨ ਬਾਰੇ ਸੋਚ ਰਹੀ ਹੁੰਦੀ ਹੈ। ਪਰ ਫਿਰ ਥੋੜੀ ਦੇਰ ਬਾਅਦ ਉਹ ਓਕੇ ਹੋ ਜਾਂਦੀ ਹੈ, ਕਿਉਂਕਿ ਉਹਨੂੰ ਲੱਗਦਾ ਹੈ ਕਿ ਜੇ ਉਹ ਮਰ ਗਈ ਤਾਂ ਜੋ ਮੇਰੇ ਮਰਨ ਤੋਂ ਬਾਅਦ ਕਿਸੇ ਹੋਰ ਕੁੜੀ ਨਾਲ ਰਿਲੇਸ਼ਨ ਚ ਆ ਜਾਏਗਾ, ਉਸ ਨੂੰ ਦੂਜੀ ਗਰਲਫ੍ਰੈਂਡ ਮਿਲ ਜੂਗੀ। ਸੋ ਹੁਣ ਅਨੂ ਜੋ ਨੂੰ ਮਾਰਨਾ ਚਾਹੁੰਦੀ ਹੈ। ਖੁਦ ਦੇ ਮਰਨ ਤੋਂ ਪਹਿਲਾਂ ਉਹ ਜੋ ਨੂੰ ਖਤਮ ਕਰਨਾ ਚਾਹੁੰਦੀ ਹੈ। ਉਹ ਇਹ ਗੱਲ ਆਪਣੀ ਫਰੈਂਡ ਮਾਧਵੀ ਰਾਓ ਨਾਲ ਸ਼ੇਅਰ ਕਰਦੀ ਹੈ। ਉਹ ਤੋਂ ਸਹੇਲੀ ਵੀ ਉਦਾਂ ਦੀ। ਉਹਨੂੰ ਸਮਝਾਉਣ ਦੀ ਜਗ੍ਹਾ ਕਹਿ ਦਿੰਦੀ ਹੈ ਕਿ ਨਾਈਸ ਆਈਡੀਆ, ਤੂੰ ਮਾਰ ਦੇ। ਮਾਧਵੀ ਅਨੂ ਦੇ ਨਾਲ ਹੀ ਲਾਅ ਪੜ੍ਹਦੀ ਹੁੰਦੀ ਹੈ। ਦੋਵੇਂ ਸਹੇਲੀਆਂ ਹੁਣ ਸੋਚਣ ਲੱਗ ਜਾਂਦੀਆਂ ਨੇ ਕਿ ਜੋ ਨੂੰ ਕਿੱਦਾਂ ਮਾਰੀਏ। ਉਹ ਆਪਣੇ ਹੋਰ ਵੀ ਫਰੈਂਡਸ ਤੋਂ ਸਲਾਹ ਲੈਂਦੇ ਨੇ ਕਿ ਤੁਸੀਂ ਦੱਸੋ ਜੋ ਨੂੰ ਕਿੱਦਾਂ ਮਾਰੀਏ, ਪਰ ਫਰੈਂਡਸ ਇਹ ਗੱਲ ਸੀਰੀਅਸਲੀ ਲੈਂਦੇ ਨਹੀਂ ਕਿ ਇਹ ਐਵੇਂ ਪਾਗਲਾਂ ਵਾਲੀਆਂ ਗੱਲਾਂ ਕਰ ਰਹੀਆਂ ਨੇ। ਭਲਾ ਅਨੂ ਆਪਣੇ ਇੰਨੇ ਚੰਗੇ ਬॉयਫ੍ਰੈਂਡ ਜੋ ਨੂੰ ਕਿਉਂ ਮਾਰੂ? ਹੁਣ ਅਨੂ ਇੱਕ ਹੋਰ ਬੰਦੇ ਨੂੰ ਮਿਲਦੀ ਹੈ ਤੇ ਉਹਨੂੰ ਪੁੱਛਦੀ ਹੈ ਕਿ ਤੂੰ ਮੇਰੇ ਲਈ ਗਨ ਅਰੇਂਜ ਕਰ ਸਕਦਾ ਹੈ? ਅੱਗੋਂ ਉਹ ਬੰਦਾ ਪੁੱਛਦਾ ਹੈ ਕਿ ਕੀ ਕਰਨੀ ਹੈ ਤੂੰ ਗਨ? ਅਨੂ ਕਹਿੰਦੀ ਹੈ, ਮੈਂ ਦੁਖੀ ਬੜੀ ਆ, ਮੈਂ ਖੁਦ ਦੀ ਜਾਨ ਲੈਣੀ ਹੈ। ਅੱਗੋਂ ਉਹ ਬੰਦਾ ਵੀ ਹੈਰਾਨੀ ਭਰੀ ਗੱਲ ਕਰਦਾ ਹੈ। ਉਹ ਕਹਿੰਦਾ ਹੈ, ਜੇ ਮਰਨਾ ਹੀ ਹੈ ਤਾਂ ਡਰੱਗ ਓਵਰਡੋਜ਼ ਨਾਲ ਖਤਮ ਹੋ ਜਾ, ਗਨ ਨਾਲ ਮਰੇਂਗੀ ਤਾਂ ਬੜਾ ਪੇਨਫੁਲ ਹੋਊਗਾ। ਅਨੂ ਨੂੰ ਇਹ ਆਈਡੀਆ ਬੜਾ ਅਟਰੈਕਟ ਕਰਦਾ ਹੈ। ਇਹ ਆਪਣੀ ਸਹੇਲੀ ਨਾਲ ਛੇਤੀ ਹੀ ਇਸ ਬੰਦੇ ਦੇ ਘਰ ਜਾ ਕੇ $500 ਦੀ ਹੈਰੋਇਨ ਖਰੀਦ ਲੈਂਦੀ ਹੈ। ਉਹ ਬੰਦਾ ਇਹਨਾਂ ਨੂੰ ਦੋ ਸਿਰਿੰਜਸ ਵੀ ਦਿੰਦਾ ਹੈ ਤੇ ਕਹਿੰਦਾ ਹੈ ਕਿ ਜੇ ਤੂੰ ਡਰੱਗ ਇਹਦੇ ਨਾਲ ਇੰਜੈਕਟ ਕਰਦੀ ਹੈ ਤਾਂ ਮੌਤ ਫਾਸਟ ਹੋਊ। ਉਹ ਕਹਿੰਦਾ ਹੈ ਕਿ ਇਸ ਨਾਲ ਤੈਨੂੰ ਕੁਝ ਟੈਬਲੇਟਸ ਵੀ ਚਾਹੀਦੀਆਂ ਹੋਣਗੀਆਂ, ਪਰ ਉਹ ਦੂਜੇ ਬੰਦੇ ਤੋਂ ਮਿਲਣੀਆਂ। ਉਹ ਐਡਰੈਸ ਵਗੈਰਾ ਸਭ ਦੇ ਦਿੰਦਾ ਹੈ ਉਸ ਦੂਜੇ ਸ਼ਖਸ ਦਾ। ਉੱਥੋਂ ਇਹ 15 ਟੈਬਲੇਟਸ ਬਾਏ ਕਰ ਲੈਂਦੀ ਹੈ ਤੇ ਫਿਰ ਦੋਵੇਂ ਸਹੇਲੀਆਂ ਘਰ ਆ ਜਾਂਦੀਆਂ ਨੇ। ਉਹ ਪਲਾਨ ਕਰਦੀ ਹੈ ਕਿ ਪਹਿਲਾਂ ਉਹ ਜੋ ਨੂੰ ਮਾਰੇਗੀ, ਫਿਰ ਖੁਦ ਨੂੰ। ਦਿਨ ਹੁੰਦਾ ਹੈ ਅਕਤੂਬਰ 24, 1997 ਦਾ। ਅਨੂ ਆਪਣੇ ਘਰ ਇੱਕ ਪਾਰਟੀ ਰੱਖਦੀ ਹੈ, ਜਿਸ 'ਚ ਆਪਣੇ ਸਾਰੇ ਜਾਣਕਾਰ ਲਾਅ ਸਟੂਡੈਂਟਸ ਨੂੰ ਬੁਲਾਉਂਦੀ ਹੈ। ਜੋ ਥੱਕਿਆ ਟੁੱਟਿਆ ਕੰਮ ਤੋਂ ਘਰ ਆਉਂਦਾ ਹੈ, ਇੰਨੇ ਲੋਕ ਘਰੇ ਵੇਖ ਕੇ ਹੈਰਾਨ ਹੋ ਜਾਂਦਾ ਹੈ। ਹਾਲਾਂਕਿ ਅਨੂ ਤੇ ਮਾਧਵੀ ਨੇ ਪਾਰਟੀ 'ਚ ਆਏ ਸਾਰੇ ਫਰੈਂਡਸ ਨੂੰ ਦੱਸਿਆ ਹੁੰਦਾ ਹੈ ਕਿ ਅੱਜ ਜੋ ਨੂੰ ਮਾਰ ਦੇਣਾ, ਫਿਰ ਅਨੂ ਨੇ ਖੁਦ ਨੂੰ ਖਤਮ ਕਰਨਾ, ਪਰ ਸਾਰੇ ਫੇਰ ਗੱਲ ਹਾਸੇ 'ਚ ਲੈਂਦੇ ਨੇ। ਖੈਰ, ਸਾਰੇ ਪਾਰਟੀ ਇੰਜੋਏ ਕਰਦੇ ਨੇ ਤੇ ਘਰ ਚਲੇ ਜਾਂਦੇ ਨੇ। ਜਾਣ ਲੱਗਿਆਂ ਮਾਧਵੀ ਅਨੂ ਨੂੰ ਕਹਿ ਕੇ ਜਾਂਦੀ ਹੈ ਕਿ ਅੱਜ ਕੰਮ ਪੂਰਾ ਕਰ ਦੇਈਂ। ਜਦੋਂ ਸਾਰੇ ਚਲੇ ਜਾਂਦੇ ਨੇ ਤਾਂ ਅਨੂ ਜੋ ਲਈ ਕੌਫੀ ਬਣਾਉਂਦੀ ਹੈ ਤੇ ਉਸ ਕੌਫੀ 'ਚੋਂ ਟੈਬਲੇਟਸ ਪਾ ਦਿੰਦੀ ਹੈ। ਕੌਫੀ ਪੀ ਕੇ ਜੋ ਬੇਹੋਸ਼ ਹੋ ਜਾਂਦਾ ਹੈ। ਹੁਣ ਉਹ ਡਰੱਗ ਵਾਲੀ ਸਿਰਿੰਜ ਭਰਦੀ ਹੈ, ਪਰ ਡਰੱਗ ਇੰਜੈਕਸ਼ਨ 'ਚ ਥਿਕ ਹੋ ਜਾਂਦੀ ਹੈ, ਉਹ ਸਿਰਿੰਜ ਤੋਂ ਬਾਹਰ ਨਹੀਂ ਆਉਂਦੀ। ਸੋ ਇਸ ਚੱਕਰ 'ਚ ਉਹ ਜੋ ਨੂੰ ਖਤਮ ਨਹੀਂ ਕਰ ਪਾਉਂਦੀ। ਜੋ ਅਗਲੇ ਦਿਨ ਉੱਠਦਾ ਹੈ ਤਾਂ ਉਸ ਦਾ ਸਿਰ ਘੁੰਮਦਾ ਹੈ। ਉਹ ਬੜਾ ਵੀਕ ਫੀਲ ਕਰ ਰਿਹਾ ਹੁੰਦਾ ਹੈ। ਉਹਨੂੰ ਲੱਗਦਾ ਹੈ ਕਿ ਕੱਲ ਪਾਰਟੀ 'ਚ ਜ਼ਿਆਦਾ ਪੀ ਲਈ, ਸ਼ਾਇਦ ਹੈਂਗਓਵਰ ਹੋ ਗਿਆ ਹੋਣਾ। ਉਹ ਮੈਡੀਸਨ ਲੈਂਦਾ ਹੈ ਤੇ ਆਫਿਸ ਚਲਾ ਜਾਂਦਾ ਹੈ।
ਪਿੱਛੋਂ ਅਨੂ ਮਾਧਵੀ ਨਾਲ, ਆਪਣੀ ਸਹੇਲੀ ਨਾਲ ਮਿਲਦੀ ਹੈ ਤੇ ਉਹਨੂੰ ਦੱਸਦੀ ਹੈ ਕਿ ਕੰਮ ਨਹੀਂ ਹੋਇਆ। ਮਾਧਵੀ ਕਹਿੰਦੀ ਹੈ, "Don't worry, ਤੂੰ ਹਿੰਮਤ ਨਾ ਹਾਰ, ਆਪਾਂ ਹੋਰ ਪਾਰਟੀ ਰੱਖਦੇ ਹਾਂ।" ਹੁਣ 26 ਅਕਤੂਬਰ 1997 ਨੂੰ ਇੱਕ ਹੋਰ ਪਾਰਟੀ ਘਰੇ ਰੱਖ ਲਈ ਜਾਂਦੀ ਹੈ ਤੇ ਜੋ ਘਰ ਆਉਂਦਾ ਹੈ ਤਾਂ ਪਾਰਟੀ ਵੇਖ ਹੈਰਾਨ ਹੋ ਜਾਂਦਾ ਹੈ ਫਿਰ ਤੋਂ। ਇਸ ਵਾਰ ਮਾਧਵੀ ਕਹਿੰਦੀ ਹੈ ਕਿ ਇਹ ਪਾਰਟੀ ਮਾਧਵੀ ਰਾਓ ਵੱਲੋਂ ਹੈ। ਜੋ ਵੀ ਫਿਰ ਪਾਰਟੀ ਜੁਆਇਨ ਕਰ ਲੈਂਦਾ ਹੈ। ਇਸ ਪਾਰਟੀ 'ਚ ਇੱਕ ਹੋਰ ਕੁੜੀ ਆਈ ਹੁੰਦੀ ਹੈ, ਤਾਨੀਆ। ਉਹਨੂੰ ਅਨੂ ਦਾ ਬਿਹੇਵੀਅਰ ਸਹੀ ਨਹੀਂ ਲੱਗ ਰਿਹਾ ਹੁੰਦਾ, ਸ਼ੱਕੀ ਜਿਹਾ ਲੱਗ ਰਿਹਾ ਹੁੰਦਾ। ਉਹਨੂੰ ਲੱਗਦਾ ਹੈ ਕਿ ਜਿਹੜੀ ਗੱਲ ਇਹ ਸਭ ਨੂੰ ਕਹਿ ਰਹੇ ਨੇ ਕਿ ਜੋ ਨੂੰ ਖਤਮ ਕਰਨਾ, ਉਹ ਸਹੀ ਹੈ ਸ਼ਾਇਦ। ਤਾਨੀਆ ਜੋ ਨੂੰ ਇਸ ਬਾਰੇ ਦੱਸਣ ਦੀ ਕੋਸ਼ਿਸ਼ ਕਰਦੀ ਹੈ ਪਾਰਟੀ 'ਚ, ਪਰ ਉਹਨੂੰ ਮੌਕਾ ਨਹੀਂ ਮਿਲਦਾ। ਜਦੋਂ ਅਨੂ ਸਿੰਘ ਨੂੰ ਇਹ ਰਿਅਲਾਈਜ਼ ਹੁੰਦਾ ਹੈ ਕਿ ਤਾਨੀਆ ਨੂੰ ਇਸ ਬਾਰੇ ਕੁਝ ਪਤਾ ਲੱਗ ਗਿਆ ਹੈ, ਤਾਂ ਉਹ ਆਪ ਹੀ ਤਾਨੀਆ ਨੂੰ ਜੋ ਤੋਂ ਦੂਰ ਰੱਖਦੀ ਹੈ। ਸੋ ਤਾਨੀਆ ਜੋ ਨੂੰ ਨਹੀਂ ਦੱਸ ਪਾਉਂਦੀ ਕੁਝ ਵੀ। ਸਾਰੇ ਵਧੀਆ ਪਾਰਟੀ ਇੰਜੋਏ ਕਰ ਰਹੇ ਹੁੰਦੇ ਨੇ ਤੇ ਆਪਣੇ ਆਪਣੇ ਘਰੇ ਲੰਘ ਜਾਂਦੇ ਨੇ। ਫਿਰ ਹੁਣ ਅਨੂ ਫੇਰ ਉਹੀ ਕਰਦੀ ਹੈ, ਜੋ ਦੀ ਕਾਫੀ 'ਚ ਟੈਬਲੇਟਸ ਮਿਲਾਉਂਦੀ ਹੈ, ਉਹ ਅਨਕੌਂਸ਼ੀਅਸ ਹੁੰਦਾ ਹੈ ਤੇ ਫਿਰ ਉਹ ਡਰੱਗ ਵਾਲਾ ਇੰਜੈਕਸ਼ਨ ਲਗਾ ਦਿੰਦੀ ਹੈ। ਕੁਝ ਦੇਰ ਤੱਕ ਜੋ ਦੇ ਸਾਹ ਚੱਲਦੇ ਨੇ। ਫਿਰ ਉਹ ਆਪਣੀ ਫਰੈਂਡ ਮਾਧਵੀ ਨੂੰ ਫੋਨ ਕਰਕੇ ਘਰੇ ਬੁਲਾਉਂਦੀ ਹੈ ਤੇ ਖਾਣਾ ਆਰਡਰ ਕਰਦੀ ਹੈ। ਇੱਥੇ ਇੱਕ ਹੋਰ ਬੜੀ ਅਜੀਬ ਗੱਲ ਹੁੰਦੀ ਹੈ। ਜਦੋਂ ਮਾਧਵੀ ਆਉਂਦੀ ਹੈ, ਸਹੇਲੀ ਆਉਂਦੀ ਹੈ, ਤਾਂ ਉਹ ਉਸ ਤੇ ਇਲਜ਼ਾਮ ਲਾਉਂਦੀ ਹੈ ਅਨੂ ਕਿ ਤੇਰੇ ਕਰਕੇ ਮੇਰੇ ਬॉयਫ੍ਰੈਂਡ ਦੀ ਇਹ ਹਾਲਤ ਹੋ ਗਈ ਹੈ, ਤੂੰ ਹੀ ਮੈਨੂੰ ਪ੍ਰੋਵੋਕ ਕੀਤਾ। ਹੁਣ ਤੱਕ ਜੋ ਦੇ ਮੂੰਹ ਚੋਂ ਝੱਗ ਆ ਰਹੀ ਹੁੰਦੀ ਹੈ, ਉਸ ਦੀ ਬਾਡੀ ਨੀਲੀ ਪੈ ਜਾਂਦੀ ਹੈ। ਇਹ ਵੇਖ ਕੇ ਉਹ ਅਨੂ ਪੈਨਿਕ ਕਰ ਜਾਂਦੀ ਹੈ ਤੇ ਐਂਬੂਲੈਂਸ ਨੂੰ ਕਾਲ ਕਰਦੀ ਹੈ। ਐਂਬੂਲੈਂਸ ਆਉਂਦੀ ਹੈ ਤਾਂ ਉਹ ਦੱਸਦੀ ਆ, ਪਹਿਲਾਂ ਮੈਂ ਕਾਫੀ 'ਚ ਟੈਬਲੇਟਸ ਪਾਈਆਂ, ਫਿਰ ਡਰੱਗ ਦੀ ਓਵਰਡੋਜ਼ ਦੇ ਦਿੱਤੀ। ਪੁਲਿਸ ਇਸ ਨੂੰ ਫੜ ਕੇ ਲੈ ਜਾਂਦੀ ਹੈ। ਜੋ ਨੂੰ ਹਸਪੀਟਲ 'ਚ ਡੈੱਡ ਐਲਾਨ ਦਿੱਤਾ ਜਾਂਦਾ ਹੈ। ਜੋ ਦੇ ਮਰਨ ਦੀ ਖਬਰ ਸੁਣ ਕੇ ਅਨੂ ਪਾਗਲਾਂ ਦੀ ਤਰ੍ਹਾਂ ਬਿਹੇਵ ਕਰਨਾ ਸ਼ੁਰੂ ਕਰ ਦਿੰਦੀ ਹੈ। ਜਦੋਂ ਜੋ ਦੀ ਫੈਮਿਲੀ ਨੂੰ ਇਹ ਗੱਲ ਪਤਾ ਲੱਗਦੀ ਆ, ਉਹ ਟੁੱਟ ਜਾਂਦੇ ਨੇ। ਉਹ ਕਹਿੰਦੇ ਨੇ, ਸਾਨੂੰ ਪਹਿਲਾਂ ਹੀ ਫੀਲਿੰਗ ਸੀ ਕਿ ਇਹ ਕੁਝ ਬੁਰਾ ਕਰੇਗੀ। ਉਹਨਾਂ ਨੇ ਇਸ ਨੂੰ ਡੈਵਲ ਕਿਹਾ। ਮਾਂ ਨੇ ਕਿਹਾ, "Devil killed my beloved son." ਜੋ ਦੀ ਟੌਕਸੀਕੋਲੋਜੀ ਰਿਪੋਰਟ ਆ ਜਾਂਦੀ ਹੈ ਤੇ ਉਸ 'ਚ ਐਗਜ਼ੈਕਟ ਉਹੀ ਆਉਂਦਾ ਹੈ ਕਿ ਉਹ ਡਰੱਗ ਓਵਰਡੋਜ਼ ਨਾਲ ਮਰਿਆ ਹੈ। ਜਦੋਂ ਪੁਲਿਸ ਨੂੰ ਇਹ ਪੂਰੀ story ਪਤਾ ਲੱਗਦੀ ਹੈ ਤਾਂ ਫਿਰ ਉਹ ਅਨੂ ਸਿੰਘ ਦੀ ਫਰੈਂਡ ਮਾਧਵੀ ਰਾਓ ਦੇ ਘਰ ਵੀ ਰੇਡ ਕਰਦੀ ਹੈ। ਉਹਨਾਂ ਨੂੰ ਉੱਥੋਂ ਕੁਝ ਡਾਇਰੀਜ਼ ਮਿਲਦੀਆਂ ਨੇ। ਹੁਣ ਮਾਧਵੀ ਨੂੰ ਵੀ ਅਰੈਸਟ ਕਰ ਲਿਆ ਜਾਂਦਾ ਹੈ, ਪਰ ਫਿਰ ਉਹ $100,000 ਦੀ ਬੇਲ ਤੇ ਬਾਹਰ ਆ ਜਾਂਦੀ ਹੈ। ਹਾਂ, ਕੋਰਟ ਇਹ ਜ਼ਰੂਰ ਆਰਡਰ ਕਰ ਦਿੰਦੀ ਹੈ ਕਿ ਮਾਧਵੀ ਨੂੰ ਉਸਦੇ ਘਰ ਹੀ ਰਹਿਣਾ ਪਏਗਾ ਤੇ ਉਹ ਬਾਹਰ ਇਕੱਲੀ ਨਹੀਂ ਜਾਏਗੀ। ਹੁਣ ਇਸ ਕੇਸ ਦਾ ਟ੍ਰਾਇਲ ਸ਼ੁਰੂ ਹੁੰਦਾ ਹੈ। ਸਭ ਸਾਫ਼ ਹੁੰਦਾ ਹੈ, ਸੋ ਸਭ ਨੂੰ ਉਮੀਦ ਹੁੰਦੀ ਹੈ ਕਿ ਅਨੂ ਸਿੰਘ ਨੂੰ ਸਖਤ ਸਜ਼ਾ ਮਿਲੇਗੀ, ਪਰ ਇਦਾਂ ਹੁੰਦਾ ਨਹੀਂ। ਕੋਰਟ 'ਚ ਇਹ ਪ੍ਰੂਫ ਕਰ ਦਿੱਤਾ ਜਾਂਦਾ ਹੈ ਕਿ Anu is going through mental illness, ਯਾਨੀ ਉਸ ਦਾ ਦਿਮਾਗੀ ਸੰਤੁਲਨ ਵਿਗੜਿਆ ਹੋਇਆ ਹੈ, ਉਹ ਮੈਂਟਲੀ ਸਟੇਬਲ ਨਹੀਂ। ਜਦੋਂ ਉਸਨੇ ਜੋ ਨੂੰ ਮਾਰਿਆ, ਉਸ ਦਾ ਦਿਮਾਗ ਸਹੀ ਤਰ੍ਹਾਂ ਕੰਮ ਨਹੀਂ ਕਰ ਰਿਹਾ ਸੀ। ਪਰ ਜਿਹੜੀ ਡਾਇਰੀ ਮਾਧਵੀ ਦੇ ਘਰੋਂ ਮਿਲਦੀ ਆ, ਉਸ 'ਚ ਇਹਨੇ ਜੋ ਨੂੰ ਮਾਰਨ ਦੇ ਪਲਾਨ ਬਾਰੇ ਜ਼ਿਕਰ ਕੀਤਾ ਹੁੰਦਾ ਹੈ ਤੇ ਕੋਈ ਮੈਂਟਲੀ ਅਨਸਟੇਬਲ ਇਨਸਾਨ ਇੰਨੀ ਪਲਾਨਿੰਗ ਕਿਵੇਂ ਕਰ ਸਕਦਾ ਹੈ? ਪਰ ਇਹ ਫੈਕਟਰ ਕੋਰਟ ਕੰਸੀਡਰ ਨਹੀਂ ਕਰਦੀ ਤੇ ਅਨੂ ਸਿੰਘ ਨੂੰ ਸਿਰਫ 10 ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਜਿਸ 'ਚ ਵੀ ਉਹ 4 ਸਾਲ ਬਾਅਦ ਪੈਰਲ ਅਪਲਾਈ ਕਰ ਸਕਦੀ ਹੁੰਦੀ ਹੈ।
ਜੇਲ੍ਹ ਦੌਰਾਨ ਅਨੂ ਨੇ ਜੇਲ੍ਹ ਦੀ ਲਾਇਬ੍ਰੇਰੀ 'ਚ ਕੰਮ ਕੀਤਾ ਤੇ ਆਪਣੇ ਥੈਰੇਪੀ ਸੈਸ਼ਨਸ ਵੀ ਰੈਗੂਲਰ ਲਏ। ਉਹੀ ਹੁੰਦਾ, ਅਨੂ 2001 'ਚ ਬਾਹਰ ਆ ਜਾਂਦੀ ਹੈ ਪੈਰਲ ਤੇ, ਪਰ ਕੁਝ ਵਕਤ ਬਾਅਦ ਹੀ ਉਹਨੂੰ ਫੇਰ ਜੇਲ੍ਹ 'ਚ ਪਾ ਦਿੱਤਾ ਜਾਂਦਾ ਹੈ ਕਿਉਂਕਿ ਉਹਨੂੰ ਫੇਰ ਡਰੱਗਸ ਲੈਂਦਿਆਂ ਵੇਖਿਆ ਜਾਂਦਾ ਹੈ। ਪਰ ਇੱਕ ਮਹੀਨੇ 'ਚ ਉਹ ਜੇਲ੍ਹ ਦੇ ਬਾਹਰ ਆ ਵੀ ਜਾਂਦੀ ਹੈ। ਉਧਰ ਮਾਧਵੀ ਰਾਓ US 'ਚ ਕਿਸੇ ਡਿਫਰੈਂਟ ਨਾਮ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ। ਉਹ ਆਪਣਾ ਨਾਮ ਤੱਕ ਬਦਲ ਲੈਂਦੀ ਹੈ ਸੋਰਸਸ ਮੁਤਾਬਕ, ਤੇ ਅਨੂ ਨਾਲ ਹਰ ਨਾਤਾ ਤੋੜ ਦਿੰਦੀ ਹੈ। ਅਨੂ ਦੇ ਪੇਰੈਂਟਸ ਅਦਾਲਤ ਦੇ ਫੈਸਲੇ ਤੋਂ ਬਿਲਕੁਲ ਸੰਤੁਸ਼ਟ ਨਹੀਂ ਹੋਏ। ਉਹਨਾਂ ਨੂੰ ਲੱਗਦਾ ਸੀ ਕਿ ਉਸ ਨੂੰ ਸਖਤ ਸਜ਼ਾ ਮਿਲੇਗੀ, ਜੋ ਨਹੀਂ ਮਿਲੀ। ਖਬਰ ਇਹ ਵੀ ਆਈ ਕਿ 2017 ਚ ਅਨੂ ਨੇ ਜੋ ਦੇ ਪੇਰੈਂਟਸ ਤੋਂ ਮਾਫੀ ਵੀ ਮੰਗੀ, ਪਰ ਉਹਨਾਂ ਨੇ ਇਸ ਨੂੰ ਮਾਫ ਨਹੀਂ ਕੀਤਾ। ਅਨੂ ਸਿੰਘ ਕੁਝ ਇੰਟਰਵਿਊਜ਼ 'ਚ ਕਹਿੰਦੀ ਮਿਲਦੀ ਹੈ ਕਿ ਜੋ ਉਸਨੇ ਕੀਤਾ ਉਹ ਨਹੀਂ ਹੋਣਾ ਚਾਹੀਦਾ ਸੀ, ਪਰ ਉਸ ਵਕਤ ਉਸ ਦਾ ਮੈਂਟਲ ਬੈਲੈਂਸ ਸਹੀ ਨਹੀਂ ਸੀ। ਅਨੂ ਦੇ ਨਵੇਂ ਬॉयਫ੍ਰੈਂਡ ਬਾਰੇ ਵੀ ਪਤਾ ਲੱਗਿਆ, ਜਿਸਨੇ ਬਕਾਇਦਾ ਇੰਟਰਵਿਊ ਦਿੱਤਾ। ਜਦੋਂ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੈਨੂੰ ਡਰ ਨਹੀਂ ਲੱਗਦਾ, ਅਨੂ ਇੱਕ ਦਿਨ ਤੈਨੂੰ ਵੀ ਮਾਰ ਦਊ ਜਿਵੇਂ ਪਹਿਲੇ ਬॉयਫ੍ਰੈਂਡ ਨੂੰ ਮਾਰਿਆ, ਉਹ ਕਹਿੰਦਾ, ਨਹੀਂ, ਮੈਨੂੰ ਡਰ ਨਹੀਂ ਲੱਗਦਾ। ਲੋਕ ਮੈਨੂੰ ਪੁੱਛਦੇ ਨੇ ਕਿ ਕੀ ਹੋਵੇ ਜੇ ਸਵੇਰੇ ਤੇਰੇ ਹੱਥਾਂ 'ਚ ਵੀ ਸੂਈ ਮਿਲੇ, ਤਾਂ ਮੈਂ ਕਹਿੰਨਾ ਕੋਈ ਨਹੀਂ, I don't care. ਨਵਾਂ ਬॉयਫ੍ਰੈਂਡ ਅਫਸੋਸ ਜਤਾਉਂਦਾ ਹੈ ਕਿ ਸਜ਼ਾ ਭੁਗਤਣ ਤੋਂ ਬਾਅਦ ਵੀ ਉਸ ਦੀ ਗਰਲਫ੍ਰੈਂਡ ਅਨੂ ਨੂੰ ਲੋਕ ਨਾਰਮਲੀ ਨਹੀਂ ਲੈਂਦੇ, ਇੰਨੀ ਸਕਰੂਟਨੀ ਤੋਂ ਬਾਅਦ ਵੀ ਉਹਨੂੰ ਅਸੈਪਟ ਨਹੀਂ ਕਰਦੇ। ਅਨੂ ਹੁਣ ਬਾਹਰ ਹੈ, ਆਪਣੀ ਜ਼ਿੰਦਗੀ ਜੀ ਰਹੀ ਹੈ, ਪਰ ਜੋ ਦਾ ਤਾਂ ਕੁਝ ਨਹੀਂ ਬਚਿਆ। ਗੜਬੜ ਦਿਮਾਗੀ ਸੰਤੁਲਨ 'ਚ ਇੰਨੀ ਪਲਾਨਿੰਗ ਕਿੱਦਾਂ ਹੋ ਜਾਂਦੀ ਹੈ, ਮੇਰੀ ਸਮਝ ਤੋਂ ਤਾਂ ਬਾਹਰ ਹੈ। ਇਹ ਕਹਾਣੀ ਜਿੰਨੀ ਖਤਰਨਾਕ ਹੈ, ਉਨੀ ਦਿਲ ਵੀ ਦੁਖਾਉਂਦੀ ਹੈ। ਜੇ ਇਸ ਕਹਾਣੀ 'ਚ ਕਿਤੇ ਪਿਆਰ ਹੈ ਤਾਂ ਉਹ ਹੈ ਜੋ ਜੋ ਨੇ ਅਨੂ ਨਾਲ ਕੀਤਾ ਸੀ, ਜੋ ਜੋ ਦੇ ਘਰ ਦੇ ਉਸ ਨਾਲ ਕਰਦੇ ਸਨ। ਅਨੂ ਨੇ ਜੋ ਕੀਤਾ ਉਹ ਤਾਂ ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲਾ ਇਨਸਾਫ ਜੀ।